ਇੱਕ ਪੰਦਰਾਂ ਸਾਲ ਦੀ ਕੁੜੀ ਨਾਲ ਬੱਸ ਵਿੱਚ ਪੰਜ ਵਿਅਕਤੀਆਂ ਨੇ ਵਾਰੀ-ਵਾਰੀ ਸਬੰਧ ਬਣਾਏ। ਉਹ ਕੁੜੀ ਸਾਰੀ ਰਾਤ ਚੀਕਦੀ ਰਹੀ, ਪਰ ਉਹਨਾਂ ਪੰਜਾਹ ਸਾਲ ਦੇ ਬੰਦਿਆਂ ਨੂੰ ਤਰਸ ਨਹੀਂ ਆਇਆ। ਸਵਾਗਤ ਦੋਸਤੋ ਇੱਕ ਸੱਚੀ ਕਹਾਣੀ ਵਿੱਚ, ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਇੱਕ ਰਾਤ ਦੇਹਰਾਦੂਨ ਦੇ ਬੱਸ ਸਟੈਂਡ ਤੋਂ ਲਗਭਗ ਸਾਰੇ ਲੋਕ ਜਾ ਚੁੱਕੇ ਸੀ, ਬਲਕਿ ਉਸ ਸਮੇਂ ਉੱਥੇ ਬਹੁਤ ਘੱਟ ਸਵਾਰੀਆਂ ਸੀ ਤੇ ਉਹ ਵੀ ਉਹ ਲੋਕ ਸੀ ਜਿਨ੍ਹਾਂ ਦੀ ਬੱਸ ਰਾਤ ਨੂੰ ਚੱਲਣੀ ਸੀ। ਪਰ ਉਹ ਬੱਸ ਦਾ ਇੰਤਜ਼ਾਰ ਕਰ ਰਹੇ ਲੋਕਾਂ ਵਿੱਚ ਇੱਕ ਕੁੜੀ ਵੀ ਸ਼ਾਮਲ ਸੀ, ਜਿਸ ਨੂੰ ਦੇਖ ਕੇ ਲੱਗਦਾ ਸੀ ਕਿ ਉਹ ਬਹੁਤ ਪਰੇਸ਼ਾਨ ਹੈ, ਪਰ ਉੱਥੇ ਮੌਜੂਦ ਲੋਕਾਂ ਵਿੱਚੋਂ ਕਿਸੇ ਨੇ ਵੀ ਉਸ ਨੂੰ ਉਸ ਦੀ ਪਰੇਸ਼ਾਨੀ ਦਾ ਕਾਰਨ ਨਹੀਂ ਪੁੱਛਿਆ ਸੀ। ਫਿਰ ਅਚਾਨਕ ਉਸ ਬੱਸ ਸਟੈਂਡ ਤੇ ਡਿਊਟੀ ਕਰਨ ਵਾਲੇ ਗਾਰਡ ਦੀ ਨਜ਼ਰ ਉਸ ਕੁੜੀ ਤੇ ਪੈਂਦੀ ਹੈ। ਜਿਵੇਂ ਹੀ ਉਹ ਗਾਰਡ ਕੁੜੀ ਦੇ ਥੋੜ੍ਹਾ ਨੇੜੇ ਗਿਆ ਤਾਂ ਉਸ ਨੂੰ ਦੇਖ ਕੇ ਥੋੜ੍ਹਾ ਅਜੀਬ ਜਿਹਾ ਮਹਿਸੂਸ ਕਰਦਾ ਹੈ, ਕਿਉਂਕਿ ਉਹ ਕੁੜੀ ਥੋੜ੍ਹੀ ਬੇਚੈਨ ਲੱਗ ਰਹੀ ਸੀ ਤੇ ਆਪਣੇ ਆਪ ਨੂੰ ਸੰਭਾਲਦੀ ਹੋਈ ਵਾਰ-ਵਾਰ ਆਪਣੇ ਕੱਪੜੇ ਠੀਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਕੁੜੀ ਬਹੁਤ ਡਰੀ ਸਹਿਮੀ ਇੱਧਰ-ਉੱਧਰ ਦੇਖ ਰਹੀ ਸੀ। ਉਸ ਨੂੰ ਦੇਖ ਕੇ ਲੱਗਦਾ ਸੀ ਕਿ ਜਿਵੇਂ ਉਹ ਬਹੁਤ ਘਬਰਾਈ ਹੋਈ ਹੈ। ਪਰ ਫਿਰ ਗਾਰਡ ਨੇ ਦੇਖਿਆ ਕਿ ਉਹ ਕੁੜੀ ਜਿਸ ਪਾਸੇ ਵਾਰ-ਵਾਰ ਦੇਖ ਰਹੀ ਸੀ, ਉਸ ਪਾਸੇ ਇੱਕ ਵਿਅਕਤੀ ਵੀ ਤੁਰਿਆ ਫਿਰਦਾ ਸੀ। ਉਹ ਕੁੜੀ ਵਾਰ-ਵਾਰ ਉਸ ਵਿਅਕਤੀ ਨੂੰ ਦੇਖ ਰਹੀ ਸੀ ਤੇ ਆਪਣੇ ਆਪ ਨੂੰ ਬਹੁਤ ਅਸਹਿਜ ਮਹਿਸੂਸ ਕਰ ਰਹੀ ਸੀ। ਹੁਣ ਤਾਂ ਉਸ ਗਾਰਡ ਨੂੰ ਵੀ ਇਹ ਮਹਿਸੂਸ ਹੋਣ ਲੱਗਾ ਸੀ ਕਿ ਸ਼ਾਇਦ ਇਹ ਵਿਅਕਤੀ ਇਸ ਕੁੜੀ ਨੂੰ ਪਰੇਸ਼ਾਨ ਕਰ ਰਿਹਾ ਹੋਵੇਗਾ, ਕਿਉਂਕਿ ਉਸ ਕੁੜੀ ਦੀ ਉਮਰ ਦੇਖਣ ਨੂੰ ਪੰਦਰਾਂ ਸਾਲ ਦੇ ਕਰੀਬ ਲੱਗ ਰਹੀ ਸੀ ਤੇ ਉਸ ਦੀ ਮਾਨਸਿਕ ਸਥਿਤੀ ਵੀ ਠੀਕ ਨਹੀਂ ਲੱਗ ਰਹੀ ਸੀ। ਇਸ ਤੋਂ ਪਹਿਲਾਂ ਕਿ ਉਹ ਗਾਰਡ ਉਸ ਕੁੜੀ ਨੂੰ ਕੁਝ ਪੁੱਛਦਾ, ਉਦੋਂ ਹੀ ਉਸ ਕੁੜੀ ਨੇ ਗਾਰਡ ਨੂੰ ਕਿਹਾ ਕਿ ਮੈਂ ਪੰਜਾਬ ਦੇ ਪਟਿਆਲਾ ਸ਼ਹਿਰ ਜਾਣਾ ਹੈ, ਇੱਥੋਂ ਪੰਜਾਬ ਲਈ ਬੱਸ ਕਿੰਨੇ ਸਮੇਂ ਨੂੰ ਜਾਵੇਗੀ? ਜੇਕਰ ਉਹ ਕੁੜੀ ਗਾਰਡ ਤੋਂ ਬੱਸ ਬਾਰੇ ਨਾ ਪੁੱਛਦੀ ਤੇ ਉਸ ਨੂੰ ਪਟਿਆਲੇ ਜਾਣ ਵਾਲੀ ਬੱਸ ਉਸ ਸਮੇਂ ਮਿਲ ਜਾਂਦੀ, ਤਾਂ ਸ਼ਾਇਦ ਇੰਨੀ ਵੱਡੀ ਘਟਨਾ ਸਿਰਫ ਇੱਕ ਰਹੱਸ ਬਣ ਕੇ ਹੀ ਰਹਿ ਜਾਂਦੀ। ਫਿਰ ਗਾਰਡ ਨੂੰ ਉਸ ਦੀ ਹਾਲਤ ਕੁਝ ਠੀਕ ਨਹੀਂ ਲੱਗਦੀ ਹੈ। ਇਸ ਲਈ ਉਸਨੇ ਤੁਰੰਤ ਬਾਲ ਭਲਾਈ ਦੇ ਨੰਬਰ ਇੱਕ ਹਜ਼ਾਰ ਅਠਾਨਵੇਂ ਤੇ ਕਾਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਸਰ, ਇੱਥੇ I S B T ਦੇ ਬੱਸ ਅੱਡੇ ਦੇ ਨੰਬਰ ਬਾਰਾਂ ਤੇ ਇੱਕ ਨਾਬਾਲਗ ਬੱਚੀ ਖੜ੍ਹੀ ਹੈ। ਮੈਨੂੰ ਉਸ ਦੀ ਹਾਲਤ ਥੋੜ੍ਹੀ ਅਜੀਬ ਲੱਗ ਰਹੀ ਹੈ, ਇਸ ਲਈ ਤੁਸੀਂ ਇੱਕ ਵਾਰ ਇੱਥੇ ਆ ਕੇ ਦੇਖੋ, ਹੋ ਸਕਦਾ ਹੈ ਕਿ ਤੁਸੀਂ ਉਸ ਦੀ ਹਾਲਤ ਨੂੰ ਚੰਗੀ ਤਰ੍ਹਾਂ ਸਮਝ ਸਕੋ। ਸੂਚਨਾ ਮਿਲਦੇ ਹੀ ਬਾਲ ਭਲਾਈ ਦੀ ਟੀਮ ਬੱਸ ਸਟੈਂਡ ਤੇ ਪਹੁੰਚ ਗਈ ਤੇ ਫਿਰ ਕੁਝ ਦੇਰ ਬਾਅਦ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ ਤੇ ਉਸ ਗਾਰਡ ਤੋਂ ਕੁੜੀ ਬਾਰੇ ਪੁੱਛਣ ਲੱਗ ਪੈਂਦੇ ਹਨ। ਜਿਸ ਹਾਲਤ ਵਿੱਚ ਗਾਰਡ ਨੇ ਕੁੜੀ ਨੂੰ ਦੇਖਿਆ ਸੀ, ਉਸਨੇ ਉਹ ਸਾਰਾ ਕੁਝ ਪੁਲਿਸ ਵਾਲਿਆਂ ਨੂੰ ਦੱਸ ਦਿੱਤਾ ਸੀ।
ਉਸ ਤੋਂ ਬਾਅਦ ਪੁਲਿਸ ਵਾਲੇ ਉਸ ਕੁੜੀ ਦੇ ਕੋਲ ਚਲੇ ਜਾਂਦੇ ਹਨ ਤੇ ਜਦੋਂ ਪੁਲਿਸ ਵਾਲੇ ਕੁੜੀ ਨੂੰ ਦੇਖਦੇ ਹਨ ਤਾਂ ਉਹਨਾਂ ਨੂੰ ਵੀ ਪਹਿਲੀ ਨਜ਼ਰ 'ਚ ਹੀ ਲੱਗਦਾ ਹੈ ਕਿ ਇਸ ਬੱਚੀ ਨਾਲ ਜ਼ਰੂਰ ਕੁਝ ਗਲਤ ਹੋਇਆ ਹੈ। ਪੁਲਿਸ ਵਾਲੇ ਤੇ ਬਾਲ ਭਲਾਈ ਕਮੇਟੀ ਦੇ ਲੋਕ ਉਸ ਕੋਲ ਪਹੁੰਚ ਕੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਜਦੋਂ ਪੁਲਿਸ ਵਾਲੇ ਕੁੜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਨ ਤਾਂ ਉਹ ਕੁੜੀ ਉਹਨਾਂ ਨੂੰ ਦੇਖ ਕੇ ਬਹੁਤ ਘਬਰਾ ਜਾਂਦੀ ਹੈ। ਉਸ ਕੁੜੀ ਦੇ ਕੋਲ ਇੱਕ ਬੈਗ ਸੀ। ਉਹ ਉਸ ਬੈਗ ਨੂੰ ਆਪਣੇ ਹੱਥਾਂ ਵਿੱਚ ਘੁੱਟ ਕੇ ਇੰਨੇ ਆਦਮੀਆਂ ਨੂੰ ਆਪਣੇ ਆਹਮਣੇ ਸਾਹਮਣੇ ਦੇਖ ਕੇ ਕੰਬਣ ਲੱਗਦੀ ਹੈ। ਪੁਲਿਸ ਵਾਲੇ ਤੁਰੰਤ ਸਮਝ ਜਾਂਦੇ ਹਨ ਕਿ ਇਹ ਆਦਮੀਆਂ ਤੋਂ ਡਰ ਰਹੀ ਹੈ, ਇਸ ਲਈ ਪੁਲਿਸ ਵਾਲੇ ਪਿੱਛੇ ਹੋ ਗਏ ਤੇ ਫਿਰ ਸਿਰਫ ਇੱਕ ਮਹਿਲਾ ਪੁਲਿਸ ਅਧਿਕਾਰੀ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕਰਦੀ ਹੈ। ਉਹਨਾਂ ਨੇ ਪੁੱਛਿਆ, ਬੇਟੀ ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਹੈ? ਉਸ ਕੁੜੀ ਨੇ ਕਿਹਾ ਕਿ ਉਹ ਪੰਜਾਬ ਦੇ ਪਟਿਆਲੇ ਸ਼ਹਿਰ ਜਾਣਾ ਚਾਹੁੰਦੀ ਹੈ, ਕਿਉਂਕਿ ਉਹ ਬੱਚੀ ਬਹੁਤ ਘਬਰਾਈ ਹੋਈ ਸੀ। ਫਿਰ ਉਹਨਾਂ ਨੇ ਉਸ ਨੂੰ ਪੁੱਛਿਆ ਕਿ ਬੇਟੀ ਤੂੰ ਇੱਥੇ ਇਕੱਲੀ ਆਈ ਸੀ ਜਾਂ ਫਿਰ ਤੇਰੇ ਨਾਲ ਕੋਈ ਹੋਰ ਵੀ ਸੀ ਜੋ ਤੈਨੂੰ ਆਪਣੇ ਨਾਲ ਇੱਥੇ ਲੈ ਕੇ ਆਇਆ ਹੈ? ਜਦੋਂ ਉਹ ਉਸ ਕੁੜੀ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਉਹ ਬਹੁਤ ਘੱਟ ਸਵਾਲਾਂ ਦੇ ਜਵਾਬ ਦੇ ਰਹੀ ਸੀ। ਪੁਲਿਸ ਵਾਲਿਆਂ ਨੂੰ ਇੰਨੀ ਸਮਝ ਤਾਂ ਆ ਗਈ ਸੀ ਕਿ ਇਹ ਕੁੜੀ ਬਹੁਤ ਵੱਡੀ ਮੁਸੀਬਤ ਵਿੱਚ ਹੈ, ਇਸ ਲਈ ਉਹ ਉਸ ਨੂੰ ਗੱਡੀ ਵਿੱਚ ਬਿਠਾ ਕੇ ਥਾਣੇ ਲੈ ਗਏ। ਉਸ ਸਮੇਂ ਕੁੜੀ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਕਿਉਂਕਿ ਉਸਨੇ ਮਹਿਲਾ ਪੁਲਿਸ ਅਧਿਕਾਰੀ ਨੂੰ ਕਿਹਾ ਸੀ ਕਿ ਮੈਨੂੰ ਬਹੁਤ ਭੁੱਖ ਲੱਗੀ ਹੈ। ਇਸ ਲਈ ਸਭ ਤੋਂ ਪਹਿਲਾਂ ਉਸ ਨੂੰ ਖਾਣਾ ਖਾਣ ਲਈ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਕੁੜੀ ਥੋੜ੍ਹਾ ਆਰਾਮ ਮਹਿਸੂਸ ਕਰਦੀ ਹੈ ਤਾਂ ਮਹਿਲਾ ਅਧਿਕਾਰੀ ਉਸ ਦੇ ਕੋਲ ਬੈਠ ਕੇ ਫਿਰ ਉਸ ਨਾਲ ਦੁਬਾਰਾ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਸਮੇਂ ਉਹ ਕੁੜੀ ਇੰਨੀ ਘਬਰਾ ਗਈ ਕਿ ਉਹ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ। ਉਹ ਥਾਣੇ ਦੇ ਇੱਕ ਕੋਨੇ ਵਿੱਚ ਚੁੱਪਚਾਪ ਬੈਠ ਗਈ ਸੀ, ਕਿਉਂਕਿ ਉਸ ਨਾਲ ਜੋ ਬੇਰਹਿਮੀ ਹੋਈ ਸੀ ਉਸ ਬਾਰੇ ਨਾ ਤਾਂ ਉਸ ਨੂੰ ਕੁਝ ਸਮਝ ਆ ਰਹੀ ਸੀ ਤੇ ਨਾ ਹੀ ਉਹ ਕਿਸੇ ਨੂੰ ਦੱਸਣ ਦੀ ਹਿੰਮਤ ਕਰ ਰਹੀ ਸੀ। ਅਗਲੀ ਸਵੇਰ ਉਸ ਦਾ ਇਲਾਜ ਵੀ ਸ਼ੁਰੂ ਕਰ ਦਿੱਤਾ ਗਿਆ ਸੀ, ਕਿਉਂਕਿ ਪੁਲਿਸ ਵਾਲਿਆਂ ਨੂੰ ਲੱਗ ਰਿਹਾ ਸੀ ਕਿ ਉਹ ਡਿਪਰੈਸ਼ਨ ਵਿੱਚ ਹੈ ਤੇ ਇਹੀ ਕਾਰਨ ਹੈ ਕਿ ਉਹ ਕੁਝ ਵੀ ਦੱਸਣ ਦੀ ਸਥਿਤੀ ਵਿੱਚ ਨਹੀਂ ਹੈ। ਇਸ ਤੋਂ ਬਾਅਦ ਦੋ ਦਿਨ ਤੱਕ ਉਸ ਦਾ ਇਲਾਜ ਚੱਲਦਾ ਹੈ, ਜਿਸ ਤੋਂ ਬਾਅਦ ਦੁਬਾਰਾ ਮਹਿਲਾ ਅਧਿਕਾਰੀ ਉਸ ਦੇ ਕੋਲ ਜਾਂਦੀ ਹੈ। ਇਸ ਵਾਰ ਜਦੋਂ ਮਹਿਲਾ ਅਧਿਕਾਰੀ ਨੇ ਉਸ ਤੋਂ ਪੁੱਛਗਿੱਛ ਸ਼ੁਰੂ ਕੀਤੀ ਤਾਂ ਉਸ ਕੁੜੀ ਨੇ ਕਿਹਾ ਕਿ ਮੇਰੇ ਨਾਲ ਗੰਦਾ ਕੰਮ ਕੀਤਾ ਗਿਆ ਹੈ, ਜਿਸ ਤੋਂ ਮਹਿਲਾ ਪੁਲਿਸ ਅਧਿਕਾਰੀ ਤੁਰੰਤ ਸਮਝ ਗਈ ਕਿ ਇਸ ਕੁੜੀ ਨਾਲ ਤਾਂ ਦਰਿੰਦਗੀ ਕੀਤੀ ਗਈ ਹੈ। ਇਸ ਤੋਂ ਬਾਅਦ ਉਹਨਾਂ ਨੇ ਉਸ ਨੂੰ ਪੁੱਛਿਆ, ਬੇਟੀ ਇਹ ਸਭ ਤੁਹਾਡੇ ਨਾਲ ਕਿੱਥੇ ਹੋਇਆ ਹੈ? ਉਹ ਕੁੜੀ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਨ ਲੱਗਦੀ ਹੈ ਪਰ ਜਦੋਂ ਉਹ ਉਹਨਾਂ ਨੂੰ ਆਪਣੇ ਨਾਲ ਹੋਈ ਦਰਿੰਦਗੀ ਦੇ ਬਾਰੇ ਦੱਸ ਰਹੀ ਸੀ ਤਾਂ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ, ਕਿਉਂਕਿ ਉਹ ਮਹਿਲਾ ਪੁਲਿਸ ਮੁਲਾਜ਼ਮ ਸੀ, ਇਸ ਲਈ ਉਸ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝ ਰਹੀ ਸੀ। ਇਸ ਤੋਂ ਬਾਅਦ ਉਹਨਾਂ ਨੇ ਉਸ ਕੁੜੀ ਨੂੰ ਚੁੱਪ ਕਰਾਇਆ ਤੇ ਉਸ ਨੂੰ ਦਿਲਾਸਾ ਦਿੰਦੇ ਹੋਏ ਕਿਹਾ, ਬੇਟੀ ਤੁਸੀਂ ਡਰੋ ਨਾ, ਹੁਣ ਸਭ ਠੀਕ ਹੋ ਜਾਵੇਗਾ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜੋ ਵੀ ਤੁਹਾਡੇ ਨਾਲ ਹੋਇਆ ਹੈ ਇਸ ਨੂੰ ਭੁੱਲ ਜਾਓ, ਅਸੀਂ ਇਸ ਬਾਰੇ ਗੱਲ ਵੀ ਨਹੀਂ ਕਰਾਂਗੇ। ਉਹਨਾਂ ਨੇ ਕਿਸੇ ਤਰ੍ਹਾਂ ਉਸ ਬੱਚੀ ਨੂੰ ਸ਼ਾਂਤ ਕੀਤਾ, ਜਿਸ ਤੋਂ ਬਾਅਦ ਉਹ ਅਗਲੇ ਦਿਨ ਉਸ ਕੁੜੀ ਤੋਂ ਫਿਰ ਪੁੱਛ ਪੜਤਾਲ ਕਰਦੇ ਹਨ। ਕੁੜੀ ਦੱਸਦੀ ਹੈ ਕਿ ਉਸ ਨਾਲ ਕਈ ਲੋਕਾਂ ਨੇ ਗਲਤ ਕੰਮ ਕੀਤਾ ਹੈ। ਉਸ ਕੁੜੀ ਨਾਲ ਗੈਂਗ ਰੇਪ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੇਹਰਾਦੂਨ ਦੇ ਬੱਸ ਸਟੈਂਡ ਤੋਂ ਪਤਾ ਕਰਨ ਬਾਰੇ ਸੋਚਿਆ, ਕਿਉਂਕਿ ਉਹ ਬੱਸ ਸਟੈਂਡ ਤੇ ਕਈ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਇਸ ਤੋਂ ਬਾਅਦ ਪੁਲਿਸ ਦੁਬਾਰਾ ਬੱਸ ਸਟੈਂਡ ਪਹੁੰਚੀ, ਕਿਉਂਕਿ ਉਹਨਾਂ ਨੂੰ ਉੱਥੋਂ ਹੀ ਕੁੜੀ ਮਿਲੀ ਸੀ। ਇਸ ਲਈ ਪੁਲਿਸ ਨੇ ਉੱਥੋਂ ਵੀ ਆਪਣੀ ਜਾਂਚ ਸ਼ੁਰੂ ਕੀਤੀ ਸੀ। ਜਾਂਚ ਦੌਰਾਨ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਪੁਲਿਸ ਵਾਲਿਆਂ ਨੇ ਦੇਖਿਆ ਕਿ ਬੱਸ ਸਟੈਂਡ ਤੇ ਕੁੜੀ ਦੇ ਆਲੇ-ਦੁਆਲੇ ਕਈ ਲੋਕ ਘੁੰਮ ਰਹੇ ਸੀ। ਫਿਰ ਕੁਝ ਸਮੇਂ ਬਾਅਦ ਲੋਕ ਹੌਲੀ-ਹੌਲੀ ਘੱਟ ਹੋਣੇ ਸ਼ੁਰੂ ਹੋ ਗਏ ਤੇ ਆਖਰਕਾਰ ਜਦੋਂ ਕੁੜੀ ਬੱਸ ਸਟੈਂਡ ਤੇ ਇਕੱਲੀ ਰਹਿ ਗਈ ਤਾਂ ਉਸ ਸਮੇਂ ਇੱਕ ਵਿਅਕਤੀ ਹੀ ਉਸ ਦੇ ਕੋਲ ਘੁੰਮ ਰਿਹਾ ਸੀ। ਉਹ ਆਦਮੀ ਉਹਨਾਂ ਨੂੰ ਸ਼ੱਕੀ ਜਾਪਿਆ ਤੇ ਜਦੋਂ ਉਸ ਕੁੜੀ ਨੂੰ ਦਿਖਾਇਆ ਤਾਂ ਉਸ ਨੇ ਵਿਅਕਤੀ ਨੂੰ ਪਹਿਚਾਣ ਲਿਆ ਤੇ ਰੋਂਦੇ ਹੋਏ ਕਿਹਾ ਕਿ ਹਾਂ, ਇਹ ਉਹੀ ਬਦਮਾਸ਼ ਹੈ। ਉਸ ਤੋਂ ਬਾਅਦ ਪੁਲਿਸ ਵਾਲੇ ਵੀਡੀਓ ਫੁਟੇਜ ਤੋਂ ਉਸ ਵਿਅਕਤੀ ਦੀ ਫੋਟੋ ਲੈ ਕੇ ਦੁਬਾਰਾ ਬੱਸ ਸਟੈਂਡ ਤੇ ਪਹੁੰਚ ਗਏ। ਜਦੋਂ ਬੱਸ ਸਟੈਂਡ ਤੇ ਕੰਮ ਕਰਨ ਵਾਲਿਆਂ ਨੂੰ ਫੋਟੋ ਦਿਖਾਈ ਜਾਂਦੀ ਹੈ ਤਾਂ ਉਹਨਾਂ ਨੇ ਕਿਹਾ, ਹਾਂ, ਅਸੀਂ ਇਸ ਵਿਅਕਤੀ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਉਸ ਵਿਅਕਤੀ ਦਾ ਨਾਂ ਤੇ ਪਤਾ ਮਿਲਣ ਤੇ ਪੁਲਿਸ ਤੁਰੰਤ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਸ ਤੋਂ ਬਾਅਦ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ ਤੇ ਕਹਿੰਦੀ ਹੈ ਕਿ ਹੁਣ ਤੂੰ ਸਾਨੂੰ ਸਾਰੀ ਕਹਾਣੀ ਦੱਸ ਕਿ ਤੁਸੀਂ ਸਾਰਿਆਂ ਨੇ ਉਸ ਸੋਲਾਂ ਸਾਲ ਦੀ ਨਾਬਾਲਗ ਕੁੜੀ ਨਾਲ ਕੀ ਕੀਤਾ ਸੀ, ਇਸ ਕੰਮ ਵਿੱਚ ਤੇਰੇ ਨਾਲ ਕੌਣ-ਕੌਣ ਸ਼ਾਮਲ ਸੀ। ਉਹ ਵਿਅਕਤੀ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਉਸ ਨੂੰ ਸਖਤੀ ਨਾਲ ਪੁੱਛਿਆ ਗਿਆ ਤਾਂ ਉਸਨੇ ਇੱਕ ਅਜਿਹੀ ਕਹਾਣੀ ਸੁਣਾਈ ਜਿਸ ਨੂੰ ਸੁਣ ਕੇ ਸ਼ਾਇਦ ਤੁਹਾਡਾ ਖੂਨ ਉਬਾਲੇ ਖਾਣ ਲੱਗ ਜਾਵੇਗਾ। ਸ਼ਾਮ ਦੇ ਚਾਰ ਵਜੇ ਦਾ ਸਮਾਂ ਸੀ। ਦਿੱਲੀ ਦੇ ਕਸ਼ਮੀਰੀ ਗੇਟ ਤੇ ਇੱਕ ਕੁੜੀ ਖੜ੍ਹੀ ਸੀ। ਉਹ ਉੱਥੇ ਮੌਜੂਦ ਲੋਕਾਂ ਨੂੰ ਪੁੱਛ ਰਹੀ ਸੀ ਕਿ ਵੀਰੇ, ਮੈਂ ਪੰਜਾਬ ਦੇ ਪਟਿਆਲੇ ਜਾਣਾ ਚਾਹੁੰਦੀ ਹਾਂ, ਉੱਥੇ ਕਿਹੜੀ ਬੱਸ ਜਾਵੇਗੀ? ਕਿਉਂਕਿ ਉੱਥੇ ਬਹੁਤ ਬੱਸਾਂ ਖੜ੍ਹੀਆਂ ਹੁੰਦੀਆਂ ਹਨ, ਇਸ ਲਈ ਕੁੜੀ ਨੂੰ ਪਤਾ ਨਹੀਂ ਲੱਗ ਰਿਹਾ ਸੀ। ਪਰ ਉਹ ਕੁੜੀ ਜਿਸ ਵਿਅਕਤੀ ਤੋਂ ਬੱਸ ਬਾਰੇ ਪੁੱਛ ਰਹੀ ਸੀ, ਅਸਲ ਵਿੱਚ ਉਹ ਬੱਸ ਦਾ ਡਰਾਈਵਰ ਸੀ। ਉਸਨੇ ਕਿਹਾ, ਚਿੰਤਾ ਨਾ ਕਰੋ, ਬੱਸ ਸਾਹਮਣੇ ਖੜ੍ਹੀ ਹੈ, ਤੁਸੀਂ ਜਾ ਕੇ ਉਸ ਬੱਸ ਵਿੱਚ ਬੈਠ ਜਾਵੋ। ਉਹ ਬੱਸ ਦਿੱਲੀ ਤੋਂ ਦੇਹਰਾਦੂਨ ਜਾਣ ਲਈ ਤਿਆਰ ਖੜ੍ਹੀ ਸੀ। ਉਸ ਕੁੜੀ ਨੂੰ ਉਸ ਬੱਸ ਵਿੱਚ ਬਿਠਾਇਆ ਜਾਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਕਿਰਾਇਆ ਦੇਣ ਦੀ ਕੋਈ ਲੋੜ ਨਹੀਂ, ਜਦੋਂ ਤੁਹਾਡਾ ਸਟਾਪ ਆਵੇਗਾ ਮੈਂ ਤੁਹਾਨੂੰ ਦੱਸ ਦੇਵਾਂਗਾ। ਫਿਰ ਰਾਤ ਸਾਢੇ ਦਸ ਵਜੇ ਦੇ ਕਰੀਬ ਬੱਸ ਦੇਹਰਾਦੂਨ ਆ ਕੇ ਰੁਕਦੀ ਹੈ, ਕਿਉਂਕਿ ਇਹ ਬੱਸ ਦਾ ਆਖਰੀ ਸਟਾਪ ਸੀ। ਹਰੇਕ ਸਵਾਰੀ ਬੱਸ ਤੋਂ ਉਤਰ ਕੇ ਚਲੀ ਜਾਂਦੀ ਹੈ ਤੇ ਉਹ ਕੁੜੀ ਉੱਥੇ ਇਕੱਲੀ ਰਹਿ ਗਈ ਸੀ। ਜਿਸ ਤੋਂ ਬਾਅਦ ਬੱਸ ਦਾ ਕੰਡਕਟਰ ਤੇ ਡਰਾਈਵਰ ਉਸ ਕੁੜੀ ਦੇ ਕੋਲ ਜਾ ਕੇ ਕਹਿੰਦੇ ਹਨ ਕਿ ਪਟਿਆਲਾ ਇੱਥੋਂ ਥੋੜ੍ਹੀ ਹੀ ਦੂਰ ਹੈ, ਪਰ ਉਸ ਲਈ ਤੈਨੂੰ ਇੱਥੋਂ ਦੂਜੀ ਬੱਸ ਫੜਨੀ ਪਵੇਗੀ। ਫਿਰ ਬੱਸ ਦੇ ਡਰਾਈਵਰ ਨੇ ਕਿਹਾ ਕਿ ਪਟਿਆਲੇ ਜਾਣ ਵਾਲੀ ਬੱਸ ਕੁਝ ਸਮੇਂ ਬਾਅਦ ਜਾਵੇਗੀ, ਉਦੋਂ ਤੱਕ ਤੁਸੀਂ ਸਾਡੇ ਨਾਲ ਸਮਾਂ ਬਿਤਾ ਲਵੋ। ਦੋਵੇਂ ਕੰਡਕਟਰ ਤੇ ਡਰਾਈਵਰ ਉਸ ਨੂੰ ਬੱਸ ਦੀ ਪਿਛਲੀ ਸੀਟ ਤੇ ਲੈ ਜਾਂਦੇ ਹਨ ਤੇ ਫਿਰ ਵਾਰੀ-ਵਾਰੀ ਉਸ ਦੇ ਨਾਲ ਗੰਦੀ ਤੇ ਘਿਨਾਉਣੀ ਹਰਕਤ ਕਰਨ ਲੱਗ ਪੈਂਦੇ ਹਨ। ਉਹ ਕੁੜੀ ਚੀਕਦੀ ਰਹੀ, ਪਰ ਉਹ ਕੁੜੀ ਨਾਲ ਦਰਿੰਦਗੀ ਕਰ ਰਹੇ ਸੀ। ਉਸ ਸਮੇਂ ਉਹਨਾਂ ਦੀ ਬੱਸ ਨਾਲ ਇੱਕ ਹੋਰ ਬੱਸ ਵੀ ਖੜ੍ਹੀ ਸੀ, ਜਿਸ ਵਿੱਚ ਦੋ ਹੋਰ ਵਿਅਕਤੀ ਬੈਠੇ ਹੋਏ ਸੀ। ਉਹ ਵੀ ਕੁੜੀ ਦੀਆਂ ਚੀਕਾਂ ਸੁਣ ਕੇ ਉਸ ਬੱਸ ਵਿੱਚ ਚਲੇ ਗਏ ਸੀ। ਜਦੋਂ ਉਹਨਾਂ ਦੇਖਿਆ ਕਿ ਇੱਕ ਕੁੜੀ ਬੁਰੀ ਹਾਲਤ ਵਿੱਚ ਪਈ ਹੋਈ ਹੈ ਤੇ ਉਸ ਬੱਸ ਦਾ ਕੰਡਕਟਰ ਤੇ ਡਰਾਈਵਰ ਕੁੜੀ ਨਾਲ ਗਲਤ ਕੰਮ ਕਰ ਰਹੇ ਹਨ। ਹੁਣ ਇੱਥੇ ਉਹ ਦੋਵੇਂ ਡਰਾਈਵਰ ਵੀ ਕੁੜੀ ਦੀ ਮਦਦ ਕਰਨ ਦੀ ਬਜਾਏ ਉਲਟਾ ਕੁੜੀ ਨਾਲ ਗਲਤ ਕਰਨ ਲੱਗਦੇ ਹਨ। ਇਸ ਤਰ੍ਹਾਂ ਲਗਭਗ ਦੋ ਘੰਟੇ ਬੀਤ ਗਏ ਸੀ ਤੇ ਉਸ ਕੁੜੀ ਨਾਲ ਘਿਨਾਉਣਾ ਕੰਮ ਹੁੰਦਾ ਰਹਿੰਦਾ ਹੈ। ਉਹ ਚਾਰੇ ਵਾਰੀ-ਵਾਰੀ ਕੁੜੀ ਨਾਲ ਬਲਾਤਕਾਰ ਕਰਦੇ ਰਹਿੰਦੇ ਹਨ। ਫਿਰ ਕੰਡਕਟਰ ਜੋ ਕੁੜੀ ਨੂੰ ਦਿੱਲੀ ਤੋਂ ਆਪਣੇ ਨਾਲ ਲੈ ਕੇ ਆਇਆ ਸੀ, ਉਹ ਟਿਕਟਾਂ ਦੇ ਪੈਸੇ ਕੈਸ਼ੀਅਰ ਕੋਲ ਜਮ੍ਹਾਂ ਕਰਵਾਉਣ ਚਲਾ ਜਾਂਦਾ ਹੈ ਤੇ ਦੂਜੇ ਪਾਸੇ ਉਹ ਤਿੰਨੇ ਡਰਾਈਵਰ ਉਸ ਕੁੜੀ ਨਾਲ ਦਰਿੰਦਗੀ ਕਰਦੇ ਰਹਿੰਦੇ ਹਨ। ਜਦੋਂ ਕੈਸ਼ੀਅਰ ਨੇ ਲੇਟ ਆਉਣ ਦਾ ਕਾਰਨ ਪੁੱਛਿਆ ਤਾਂ ਕੰਡਕਟਰ ਨੇ ਕੈਸ਼ੀਅਰ ਨੂੰ ਵੀ ਦੱਸ ਦਿੱਤਾ ਕਿ ਅਸੀਂ ਬੱਸ ਵਿੱਚ ਇੱਕ ਕੁੜੀ ਲੈ ਕੇ ਆਏ ਹਾਂ, ਜੇਕਰ ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਆ ਸਕਦੇ ਹੋ। ਜਿਵੇਂ ਹੀ ਕੈਸ਼ੀਅਰ ਨੇ ਇਹ ਗੱਲ ਸੁਣੀ ਤਾਂ ਉਹ ਉਸ ਦੇ ਨਾਲ ਜਾਣ ਲਈ ਤਿਆਰ ਹੋ ਗਿਆ। ਇਸ ਤੋਂ ਬਾਅਦ ਉਹ ਕੈਸ਼ੀਅਰ ਵੀ ਕੁੜੀ ਨਾਲ ਦਰਿੰਦਗੀ ਕਰਦਾ ਹੈ। ਆਖਰਕਾਰ ਉਹ ਸਾਰੇ ਪੰਜ ਵਿਅਕਤੀ ਮਿਲ ਕੇ ਉਸ ਕੁੜੀ ਨਾਲ ਗੈਂਗ ਰੇਪ ਕਰਦੇ ਹਨ। ਪਰ ਫਿਰ ਕਿਸੇ ਤਰ੍ਹਾਂ ਕੁੜੀ ਉੱਥੋਂ ਨਿਕਲ ਜਾਂਦੀ ਹੈ ਜਾਂ ਫਿਰ ਉਸ ਨੂੰ ਜਾਣ ਦਿੱਤਾ ਜਾਂਦਾ ਹੈ। ਪਰ ਅਚਾਨਕ ਉੱਥੇ ਮੌਜੂਦ ਗਾਰਡ ਨੇ ਇੱਕ ਸ਼ੱਕੀ ਵਿਅਕਤੀ ਨੂੰ ਦੇਖਿਆ, ਜੋ ਕਿ ਇੱਕ ਕੰਡਕਟਰ ਹੀ ਸੀ, ਜੋ ਉਸ ਕੁੜੀ ਨੂੰ ਨੇੜੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸਲ ਵਿੱਚ ਕੰਡਕਟਰ ਨੂੰ ਹੁਣ ਡਰ ਸੀ ਕਿ ਇਹ ਕੁੜੀ ਕਿਸੇ ਨੂੰ ਕੁਝ ਦੱਸ ਨਾ ਦੇਵੇ, ਇਸ ਲਈ ਉਹ ਉਸ ਨੂੰ ਉੱਥੋਂ ਹਟਾਉਣਾ ਚਾਹੁੰਦਾ ਸੀ ਤਾਂ ਜੋ ਕੁੜੀ ਲੋਕਾਂ ਵਿੱਚ ਨਾ ਜਾਵੇ। ਪਰ ਫਿਰ ਬੜੀ ਸੂਝ-ਬੂਝ ਨਾਲ ਗਾਰਡ ਨੇ ਇੱਕ ਹਜ਼ਾਰ ਅਠਾਨਵੇਂ ਤੇ ਫੋਨ ਕੀਤਾ, ਜਿਸ ਤੋਂ ਬਾਅਦ ਬਾਲ ਭਲਾਈ ਕਮੇਟੀ ਦੇ ਲੋਕ ਉੱਥੇ ਪਹੁੰਚ ਗਏ ਤੇ ਪੁਲਿਸ ਵੀ ਉੱਥੇ ਪਹੁੰਚ ਗਈ। ਇਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਪਹਿਲਾਂ ਸ਼ੱਕੀ ਜਾਪਦੇ ਕੰਡਕਟਰ ਨੂੰ ਗ੍ਰਿਫਤਾਰ ਕੀਤਾ ਤੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਵੱਲੋਂ ਦਿੱਤੇ ਗਏ ਬਿਆਨ ਦੇ ਆਧਾਰ ਤੇ ਚਾਰ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਜਦੋਂ ਇਸ ਘਟਨਾ ਦਾ ਪਤਾ ਲੱਗਾ ਤਾਂ ਪੁਲਿਸ ਵਾਲੇ ਵੀ ਦੰਗ ਰਹਿ ਗਏ ਸੀ। ਪਰ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਉਹ ਕੁੜੀ ਕੌਣ ਤੇ ਕਿੱਥੋਂ ਦੀ ਰਹਿਣ ਵਾਲੀ ਸੀ।
ਜਦੋਂ ਉਸ ਤੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਉਹ ਪੰਜਾਬ ਦੇ ਪਟਿਆਲਾ ਦੀ ਰਹਿਣ ਵਾਲੀ ਹੈ, ਪਰ ਜਾਂਚ ਪੜਤਾਲ ਵਿੱਚ ਪਤਾ ਲੱਗਦਾ ਹੈ ਕਿ ਉਹ ਕੁੜੀ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਜ਼ਿਲ੍ਹੇ ਦੇ ਇੱਕ ਪਿੰਡ ਦੀ ਰਹਿਣ ਵਾਲੀ ਹੈ। ਇਸ ਤੋਂ ਬਾਅਦ ਦੇਹਰਾਦੂਨ ਪੁਲਿਸ ਨੇ ਉਸ ਪਿੰਡ 'ਚ ਜਾ ਕੇ ਕੁੜੀ ਦੇ ਮਾਂ ਤੇ ਪਿਤਾ ਨਾਲ ਸੰਪਰਕ ਕੀਤਾ। ਹਾਲਾਂਕਿ ਹੁਣ ਤੱਕ ਕੁੜੀ ਕਹਿ ਰਹੀ ਸੀ ਕਿ ਮੇਰੀ ਮਾਂ ਤੇ ਪਿਤਾ ਦੋਵੇਂ ਮਰ ਚੁੱਕੇ ਹਨ, ਜਦਕਿ ਉਸ ਦੇ ਮਾਤਾ-ਪਿਤਾ ਅਜੇ ਜਿੰਦਾ ਹਨ। ਉਸ ਦਾ ਇੱਕ ਭਰਾ ਵੀ ਹੈ। ਜਦੋਂ ਕੁੜੀ ਦੇ ਮਾਤਾ-ਪਿਤਾ ਨੂੰ ਪੁੱਛਿਆ ਗਿਆ ਕਿ ਉਹਨਾਂ ਦੀ ਬੇਟੀ ਕਿੱਥੇ ਹੈ, ਤਾਂ ਉਹਨਾਂ ਨੇ ਦੱਸਿਆ ਕਿ ਬਾਰਾਂ ਦਿਨ ਪਹਿਲਾਂ ਉਹ ਅਚਾਨਕ ਘਰੋਂ ਚਲੀ ਗਈ ਸੀ। ਹਾਲਾਂਕਿ ਉਹ ਪਹਿਲਾਂ ਵੀ ਚਲੀ ਜਾਂਦੀ ਸੀ, ਪਰ ਹਰ ਵਾਰ ਉਹ ਉਸ ਨੂੰ ਜਲਦੀ ਲੱਭ ਲੈਂਦੇ ਸੀ। ਇਸ ਵਾਰ ਸਾਨੂੰ ਪਤਾ ਨਹੀਂ ਲੱਗ ਸਕਿਆ ਕਿ ਉਹ ਕਦੋਂ ਤੇ ਕਿਵੇਂ ਚਲੀ ਗਈ। ਇਸ ਤੋਂ ਬਾਅਦ ਕੁੜੀ ਦੇ ਮਾਤਾ-ਪਿਤਾ ਉਸ ਨੂੰ ਲੈਣ ਲਈ ਦੇਹਰਾਦੂਨ ਪਹੁੰਚ ਗਏ ਸੀ, ਪਰ ਆਪਣੇ ਮਾਤਾ-ਪਿਤਾ ਦੇ ਨਾਲ ਜਾਣ ਤੋਂ ਕੁੜੀ ਨੇ ਮਨ੍ਹਾ ਕਰ ਦਿੱਤਾ ਸੀ। ਪੁਲਿਸ ਜਾਂਚ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਕਿ ਉਹ ਕੁੜੀ ਦੇ ਮਾਤਾ-ਪਿਤਾ ਦੀ ਹਾਲਤ ਬਹੁਤੀ ਚੰਗੀ ਨਹੀਂ ਸੀ। ਉਹ ਕੁੜੀ ਜਿਸ ਨਾਲ ਪੰਜ ਲੋਕਾਂ ਨੇ ਸਮੂਹਿਕ ਬਲਾਤਕਾਰ ਕੀਤਾ ਸੀ, ਉਸ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਸ ਨਾਲ ਅਜਿਹਾ ਘਿਨਾਉਣਾ ਕਾਰਾ ਹੋਇਆ ਸੀ। ਹਾਲਾਂਕਿ ਕੁੜੀ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਨੇ ਕਿਹਾ, ਦੋਸ਼ੀਆਂ ਨੂੰ ਘੱਟ ਤੋਂ ਘੱਟ ਸਮੇਂ ਵਿੱਚ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਇਸ ਵਿੱਚ ਹੋਰ ਵੀ ਦੋਸ਼ੀ ਹੋ ਸਕਦੇ ਹਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਪੰਜ ਵਿਅਕਤੀਆਂ ਵਿੱਚੋਂ ਤਿੰਨ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਹੈ ਤੇ ਉਹਨਾਂ ਨੇ ਤਸ਼ੱਦਦ ਕਰਦੇ ਸਮੇਂ ਇਸ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਇਹ ਕੁੜੀ ਉਹਨਾਂ ਦੀ ਧੀ ਦੀ ਉਮਰ ਦੀ ਹੈ, ਜਿਸ ਨੂੰ ਉਹ ਸਾਰੀ ਰਾਤ ਤਾਰ-ਤਾਰ ਕਰਦੇ ਰਹੇ। ਫਿਲਹਾਲ ਪੁਲਿਸ ਨੇ ਸਾਰੇ ਦੋਸ਼ੀਆਂ ਨੂੰ ਜੇਲ੍ਹ ਭੇਜ ਦਿੱਤਾ ਹੈ। ਦੋਸਤੋ, ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ? comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।